ਮੈਂ Jagnandan ਗੁਪਤਾ, ਪੰਜਾਬ ਜ਼ੂਮ। ਅੱਜ ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਦਾ ਰਿਜ਼ਲਟ ਆ ਰਿਹਾ। ਮੈਂ ਇਸ ਟਾਈਮ ਪੰਜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਸੀਗਾ ਤੇ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ। ਰਾਜਪੁਰਾ ਵਿੱਚ ਹਰਦਿਆਲ ਸਿੰਘ ਕੰਬੋਜ ਕਾਂਗਰਸੀ ਉਮੀਦਵਾਰ ਜੇਤੂ ਤੇ ਆਪਣਾ ਘਨੌਰ ਤੋਂ ਵੀ ਮਦਨ ਲਾਲ ਜਲਾਲ ਜਲਾਲਪੁਰ ਕਾਂਗਰਸ ਤੋਂ ਹੀ ਜੇਤੂ। ਮੈਂ ਕਹਿ ਰਹੇ ਸੀ ਕਿ ਵੀ ਹਾਂ ਆਪ ਆਪ, ਪਰ ਲੇਕਿਨ ਆਪ ਆਪਣਾ ਕੋਈ ਚਮਤਕਾਰ ਨਹੀਂ ਦਿਖਾ ਪਾਈ। ਦਸ ਸਾਲ ਤੋਂ ਸੱਤਾ ਤੋਂ ਬਾਹਰ ਰਹੀ ਆਪਣਾ ਕਾਂਗਰਸ ਸਰਕਾਰ, ਹੁਣ ਫਿਰ ਆ ਚੁੱਕੀ ਹੈ ਪੰਜਾਬ 'ਚ ਸੱਤਾ 'ਚ। ਹੁਣ ਦੇਖਦੇ ਹਾਂ ਪੰਜਾਬ ਦਾ ਕੀ ਵਿਕਾਸ, ਕਿੰਨਾ ਵਿਕਾਸ ਹੁੰਦਾ ਹੈ। ਤੇ ਮੈਂ Jagnandan Gupta, PunjabZoom, Punjabi university ਪਟਿਆਲਾ। ਲੰਘਿਆ ਨਾਲ
ਉਹ ਹੈਗੀ, ਉਹ ਪਈ ਆ ਉੱਤੇ।
ਇੱਧਰ ਦੇਖੀਏ ਸਾਰੇ ਯਾਰ, ਅੱਗੇ ਨਾ ਪਤਾ ਨਹੀਂ ਕੀ
ਉਹ ਕਰ ਲੈ ਫਿਰ।
ਕੁਝ ਨਹੀਂ ਖਾਣ ਦੇਣਾ ਹੁਣ ਲੁੱਕ ਕੇ। ਪੁੱਠੇ ਹੱਥ ਨਾਲ ਹੈ। ਕੀ ਬਾਤ ਹੈ, ਪੁੱਠੇ ਹੱਥ ਨਾਲ ਹੈ।
ਅੱਜ ਜਿਹੜੀ ਪੂਰੇ ਪੰਜਾਬ 'ਚ ਕਾਂਗਰਸ ਪਾਰਟੀ ਦੀ ਜਿਹੜੀ ਲਹਿਰ ਸੀ ਮਹਾਰਾਜਾ ਅਮਰਿੰਦਰ ਸਿੰਘ ਦੀ, ਜਿਨ੍ਹਾਂ ਦੀ ਬਦੌਲਤ ਪੰਜਾਬੀਆਂ ਨੇ ਬਹੁਤ ਵੱਡਾ ਫੈਸਲਾ ਲਿਆ। ਮੇਰੇ ਵਰਗੇ ਨਿਮਾਣੇ ਨੂੰ ਵੀ ਮਹਾਰਾਜਾ ਸਾਹਿਬ ਨੇ, ਮਹਾਰਾਣੀ ਸਾਹਿਬ ਨੇ ਰਾਜਪੁਰੇ ਤੋਂ ਦੂਜੀ ਵਾਰ ਮੇਰੇ ਵਰਕਰਾਂ ਦੇ ਕਹਿਣ ਦੇ ਉੱਤੇ ਇੱਥੋਂ ਟਿਕਟ ਦਿੱਤੀ। ਮੇਰਾ ਰੋਮ ਰੋਮ, ਮੇਰੇ ਪਰਿਵਾਰ ਦਾ ਇੱਕ ਇੱਕ ਟੁਕੜਾ ਰਾਜਪੁਰਾ ਨਿਵਾਸੀਆਂ ਦੇ ਲਈ ਰਿਣੀ ਆ, ਜਿਨ੍ਹਾਂ ਨੇ ਬਹੁਤ, ਜਿਨ੍ਹਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਕਾਂਗਰਸ ਪਾਰਟੀ ਦਾ, ਕੈਪਟਨ ਅਮਰਿੰਦਰ ਸਿੰਘ ਦਾ, ਮਹਾਰਾਣੀ ਪ੍ਰਨੀਤ ਕੌਰ ਜੀ ਦੇ ਕਹਿਣ ਦੇ ਉੱਤੇ ਜਿਹੜਾ ਪਿਛਲਾ ਰਿਕਾਰਡ ਸੀ ਸਾਡਾ ਰਾਜਪੁਰੇ 'ਚ ਬਣਿਆ ਹੋਇਆ ਇਕੱਤੀ ਹਜ਼ਾਰ ਪੰਜ ਸੌ ਦਸ ਦਾ, ਉਸ ਨੂੰ ਵਧਾ ਕੇ ਬੱਤੀ ਹਜ਼ਾਰ ਛੇ ਸੌ ਪੰਜ ਦੀ ਜਿਹੜੀ ਲੀਡ ਆ ਉਹ ਰਾਜਪੁਰੇ ਤੋਂ ਜਿਹੜੀ ਕਾਂਗਰਸ ਪਾਰਟੀ ਦੀ ਕੀਤੀ ਆ। ਇਹਦੇ ਲਈ ਸਾਰੇ ਮੇਰੇ ਵਰਕਰ, ਮੇਰੀ ਜਿੰਦ ਜਾਨ, ਮੇਰੀਆਂ ਸੱਜੀਆਂ ਖੱਬੀਆਂ ਬਾਹਾਂ, ਉਹੀ ਇਸ ਗੱਲ ਦਾ ਸਿਹਰਾ ਸਾਰਾ ਉਸ ਉਹਨਾਂ ਨੂੰ ਜਾਂਦਾ, ਵਰਕਰਾਂ ਨੂੰ, ਜਿਨ੍ਹਾਂ ਨੇ ਨੰਗੇ ਪੈਰੀ ਚੱਲ ਕੇ, ਭੁੱਖੇ ਰਹਿ ਕੇ, ਆਪਣੇ ਜੇਬ ਦੇ ਵਿੱਚੋਂ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਇਹ ਸਾਰੀ ਜਿਹੜੀ ਚੋਣ ਉਹਨਾਂ ਨੇ ਲੜੀ ਆ। ਇਹ ਟੋਟਲ ਅਤੇ ਟੋਟਲ ਜਿਹੜੀ ਹੈ ਕਾਂਗਰਸ ਪਾਰਟੀ ਦੇ ਰਾਜਪੁਰਾ ਦੇ ਵਰਕਰਾਂ ਨੂੰ ਇਸ ਗੱਲ ਦਾ ਸਿਹਰਾ ਹੈ, ਜਿਨ੍ਹਾਂ ਨੇ ਦੂਜੀ ਵਾਰ ਮੇਰੇ ਵਰਗੇ ਨਿਮਾਣੇ ਇਨਸਾਨ ਨੂੰ ਇੱਥੋਂ ਚੁਣਿਆ, ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਵਿਸ਼ਵਾਸ ਦਿਲਾਨਾ ਕਿ ਅੱਜ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਕੈਪਟਨ ਸਾਹਿਬ ਦੀ ਰਹਿਨੁਮਾਈ 'ਚ ਸਰਕਾਰ ਬਣਨ ਜਾ ਰਹੀ ਆ ਤੇ ਰਾਜਪੁਰਾ ਜਿਹੜਾ ਸਾਡਾ ਗੇਟਵੇ ਆਫ ਪੰਜਾਬ ਆ, ਉਸ ਨੂੰ ਵਿਕਾਸ ਦੇ ਪੱਖੋਂ ਪੰਜਾਬ ਦਾ ਇੱਕ ਨੰਬਰ ਹਲਕਾ ਬਣਾਉਣਾ ਜੋ ਮੇਰੇ ਮਨ ਦੀ ਤਮੰਨਾ ਹੈ, ਉਸ ਨੂੰ ਬਣਾ ਕੇ ਅਸੀਂ ਰਹਾਂਗੇ। ਸੋ ਮੈਂ ਸਾਰਿਆਂ ਦਾ ਕੋਟ-ਕੋਟ ਧੰਨਵਾਦ ਕਰਦਾ, ਖਾਸ ਕਰਕੇ ਪ੍ਰੈਸ ਦਾ। ਤੁਹਾਡੇ ਤੁਸੀਂ ਵੀ ਮੇਰੇ ਕੋਈ ਛੋਟੇ ਬੱਚੇ ਆ, ਕੋਈ ਬਰਾਬਰ ਦੇ ਭਰਾ ਹੈਗੇ ਆ ਤੇ ਕੋਈ ਵੱਡੇ ਆ, ਤੁਹਾਡਾ ਵੀ ਕੋਟ-ਕੋਟ ਧੰਨਵਾਦ ਕਿ ਤੁਸੀਂ ਸਾਡਾ ਬਹੁਤ ਜ਼ਿਆਦਾ ਸਹਿਯੋਗ ਇਸ ਚੋਣ ਦੇ ਵਿੱਚ ਦਿੱਤਾ। ਬਹੁਤ ਬਹੁਤ ਧੰਨਵਾਦ।
ਤੁਸੀਂ ਰਾਜਪੁਰਾ
ਰਾਜਪੁਰਾ ਵਾਸੀਆਂ ਦੀ ਕਿਹੜੀ ਮੁੱਖ ਮੰਗਾਂ ਸੀਗੀਆਂ ਜਿਹੜੀ ਤੁਸੀਂ ਹੁਣ ਉਹਨੂੰ ਪਹਿਲ ਦੇ ਆਧਾਰ ਤੇ ਪੂਰੀਆਂ ਕਰੋਗੇ?
ਸਭ ਤੋਂ ਸਭ ਤੋਂ ਵੱਡੀ ਗੱਲ ਤਾਂ ਪੀਣ ਵਾਲੇ ਪਾਣੀ ਦੀ ਹੈ ਅਤੇ ਸੀਵਰੇਜ ਸਿਸਟਮ ਹੈ, ਸਾਡੀਆਂ ਕਲੋਨੀਆਂ ਦੇ ਨੂੰ ਸੁਧਾਰ ਕਰਨ ਦਾ ਹੈ। ਇਹ ਸਾਰਾ ਜਿਹੜਾ ਹੈ ਪਹਿਲ ਦੇ ਆਧਾਰ ਤੇ ਜਿਹੜਾ ਕੀਤਾ ਜਾਏਗਾ ਅਤੇ ਕੋਸ਼ਿਸ਼ ਕਰਾਂਗੇ ਕਿ ਵੱਡੀ ਇੰਡਸਟਰੀ ਆਵੇ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ ਇਲਾਕੇ ਦੇ ਅੰਦਰ।
ਕੰਬੋਜ ਸਾਹਿਬ, ਤੁਸੀਂ ਬੜੇ ਮਾਰਜਨ ਤੋਂ ਜਿੱਤ ਗਏ। ਤੁਸੀਂ ਨਗਰ ਕੌਂਸਲ ਵਿੱਚ ਵੀ ਬਹੁਤ ਧਰਨੇ ਪ੍ਰਦਰਸ਼ਨ ਕਰੇ ਇਹਨਾਂ ਦੀਆਂ, ਜਿਹੜੀਆਂ ਤੁਸੀਂ ਆਰੋਪ ਲਾਉਂਦੇ ਰਹੇ ਹੋ ਠੱਗੀਆਂ ਠੁੱਗੀਆਂ ਦੇ, ਤੇ ਹੁਣ ਉਸ ਤੇ ਤੁਹਾਡੀ ਕੀ ਪਹਿਲ ਰਹੇਗੀ, ਕਿਸ ਤਰ੍ਹਾਂ ਤੁਸੀਂ ਕਰੋਗੇ ਨਗਰ ਕੌਂਸਲ ਦੇ ਵਿੱਚ?
ਦੇਖੋ, ਮੈਂ ਕਰਪਸ਼ਨ ਦੇ ਵਿਰੁੱਧ ਹਾਂ ਬਹੁਤ ਜ਼ਿਆਦਾ। ਮੇਰੇ ਤੇ ਮੇਰੀ ਗੱਲ ਨੂੰ ਮੰਨ ਕੇ ਰਾਜਪੁਰਾ ਨਿਵਾਸੀਆਂ ਨੇ ਬੜੀ ਵੱਡੀ ਜਿਹੜੀ ਵੋਟ ਪਾਈ ਹੈ ਕਾਂਗਰਸ ਪਾਰਟੀ ਨੂੰ। ਇਹਦੇ ਵਿੱਚ ਬਹੁਤ ਵੱਡਾ ਅਸੀਂ ਸੁਧਾਰ ਕਰਾਂਗੇ ਔਰ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਸੁਧਾਰ ਹੋਏਗਾ।
ਇੱਕ ਇੱਕ ਹੁਣ ਸਕੂਲਾਂ ਦਾ ਐਡਮਿਸ਼ਨਾਂ ਦਾ ਵੀ ਚੱਲ ਰਿਹਾ ਜੀ, ਇੱਕ ਪਹਿਲਾਂ ਵੀ ਚੱਕਰ ਪਿਆ ਰਿਹਾ ਐਡਮਿਸ਼ਨਾਂ ਦਾ, ਫੀਸਾਂ ਦਾ ਔਰ ਵਰਦੀਆਂ, ਕਿਤਾਬਾਂ ਵਗੈਰਾ ਦਾ, ਇਹਦੇ ਬਾਰੇ ਤੁਸੀਂ ਕਰੋਗੇ ਰਾਜਪੁਰੇ ਵਾਸਤੇ?
ਮੈਂ ਜਨਤਾ ਦੇ ਨਾਲ ਆ। ਮੈਂ ਤਾਂ ਜਨਤਾ ਲਈ ਜੋ ਮੈਨੂੰ ਰਾਜਪੁਰੇ ਦੀ ਜਨਤਾ ਕਹੇਗੀ, ਮੈਂ ਉਹਨਾਂ ਦਾ ਇੱਕ ਵੀ ਜਿਹੜਾ ਵਚਨ ਆ ਉਹ ਨੀਚੇ ਨਹੀਂ ਪੁੱਜੇ ਨਹੀਂ ਡਿੱਗਣ ਦਿਆਂਗਾ।
ਮੈਂ ਮੇਰਾ ਇੱਕ ਦਿਹਾਤੀ ਹਲਕਾ ਸੀ, ਤੀਹ ਹਜ਼ਾਰ ਪਲੱਸ ਜਿਹੜਾ ਰਿਜ਼ਲਟ ਬਣ ਰਿਹਾ ਹੁਣ ਬਣੂਗਾ। ਇਹ ਜਿਹੜੀ ਜਿੱਤ ਹੈਗੀ ਆ, ਇਹ ਸਾਰੇ ਵਰਕਰਾਂ ਦੀ ਜਿੱਤ ਆ, ਕੋਈ ਸਾਡੇ ਪਰਿਵਾਰ ਦੀ ਜਿੱਤ ਨਹੀਂ। ਹਰ ਇਨਸਾਨ ਸਾਡੇ ਨਾਲ ਜੁੜਿਆ ਹੋਇਆ ਸੀ ਗਰਾਸ ਰੂਟ ਤੇ, ਹਰ ਬੰਦਾ ਮਦਨ ਬਣ ਕੇ ਚੋਣ ਲੜੀ ਗਿਆ। ਸਾਰਿਆਂ ਨੇ ਕੋਈ ਇਹ ਨਹੀਂ ਸੋਚਿਆ ਵੀ ਮਦਨ ਦਾ ਪਰਿਵਾਰ ਦਾ ਬੰਦਾ ਆਊਗਾ। ਸਾਰਿਆਂ ਨੇ ਪੂਰੀ ਜ਼ਿੰਮੇਵਾਰੀ ਨਾਲ, ਜਿੰਨੀ ਇੰਨੀ ਵੋਟ ਇੱਕ ਦਿਹਾਤੀ ਹਲਕੇ ਵਿੱਚ ਪੈਣੀ ਬੜੀ ਔਖੀ ਗੱਲ ਹੁੰਦੀ ਹੈ। ਇਹ ਜਿਹੜੀ ਵੋਟ ਜਿੱਤ ਆ, ਇਹ ਘਨੌਰ ਹਲਕੇ ਦੇ ਸਾਰੇ ਵਰਕਰਾਂ ਦੀ ਜਿੱਤ ਆ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਵੀ ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਨੂੰ ਇੱਥੇ ਪਹੁੰਚਾਇਆ। ਇੱਥੇ ਬੜੀਆਂ ਗੱਲਾਂ ਉੱਡੀਆਂ ਵੀ ਤਾਂ ਤੇਈ ਪਰਸੈਂਟ ਪਿੱਛੇ ਆ ਜੀ ਝਾੜੂ ਨਾਲੋਂ, ਫਲਾਣਾ ਪਿੱਛੇ ਆ ਜੀ, ਇਹ ਦਸ ਪਰਸੈਂਟ ਪਿੱਛੇ ਆ ਜੀ। ਪਰ ਸਾਡੇ ਜਿਹੜੇ ਮਿਹਨਤੀ ਸਾਡੇ ਸਾਥੀ ਸੀ, ਉਹਨਾਂ ਨੇ ਦਿਨ ਰਾਤ ਇੱਕ ਕਰਕੇ ਪਾਸਾ ਹੀ ਪਲਟਤਾ। ਅੱਜ ਮੈਨੂੰ ਬਹੁਤ ਖੁਸ਼ੀ ਹੈ, ਮੈਂ ਆਪਣੇ ਸਾਰੇ ਭਾਈਚਾਰੇ ਨੂੰ, ਸਾਰੇ ਵਰਕਰਾਂ ਨੂੰ, ਮੇਰੇ ਸਾਥੀਆਂ ਨੂੰ, ਜਿਹੜੇ ਦਸਾਂ ਸਾਲਾਂ ਤੋਂ ਮਾੜੇ ਟਾਈਮ ਤੱਕ ਅਜੇ ਤੱਕ ਮੇਰੇ ਨਾਲ ਜੁੜੇ ਆ, ਨਵੇਂ ਸਾਥੀ ਸਾਡੇ ਕੋਲ ਬਹੁਤ ਆਏ ਆ, ਸਾਰਿਆਂ ਇਸ ਜਿੱਤ ਦੇ ਸਾਰੇ ਹੱਕਦਾਰ ਆ। ਕੋਈ ਮੇਰਾ ਇਕੱਲਾ ਪਰਿਵਾਰ ਇਸ ਜਿੱਤ ਦਾ ਹੱਕਦਾਰ ਨਹੀਂ, ਸਾਰਾ ਘਨੌਰ ਹਲਕਾ ਇਸ ਜਿੱਤ ਦਾ ਹੱਕਦਾਰ।
ਕੋਈ ਮੰਤਰੀ ਬਣਾਉਣ ਦੀ।
ਸਾਨੂੰ ਤਾਂ ਮੁੱਖ ਮੰਤਰੀ ਸਾਡਾ ਬਣ ਗਿਆ, ਅਸੀਂ ਤਾਂ ਮੁੱਖ ਮੰਤਰੀ ਹਾਂ, ਅਸੀਂ ਮੰਤਰੀ ਬਣ ਕੇ ਕੀ।